ਲੰਬੇ ਅਰਸੇ ਬਾਅਦ ਸਮੂਹ ਭਾਰਤ ਵਾਸੀਆਂ ਦੀਆਂ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਗਈਆਂ ਨੇ, ਕਿਉਂਕਿ ਪੰਜ ਸੌ ਸਾਲ ਬਾਅਦ ਪ੍ਰਭੂ ਸ਼੍ਰੀ ਰਾਮਚੰਦਰ ਜੀ ਆਪਣੀ ਨਗਰੀ ਵਾਪਿਸ ਆ ਰਹੇ ਨੇ ਅਤੇ ਦਰਸ਼ਨਾਂ ਲਈ ਉਹ ਸਾਰੇ ਰਾਮ ਭਗਤ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਪ੍ਰਭੂ ਨੇ ਸੱਦਾ ਭੇਜਿਆ, ਜਿਨ੍ਹਾਂ ਵਿੱਚੋਂ ਇੱਕ ਬਟਾਲੇ ਦਾ ਨੌਜਵਾਨ ਵੀ ਹੈ ਜਿਸ ਦਾ ਨਾਮ ਹੈ ਨਿਤਿਨ ਭਾਟੀਆ। ਨਿਤਿਨ ਭਾਟੀਆ ਇੱਕ ਅਜਿਹਾ ਰਾਮ ਭਗਤ ਹੈ ਜਿਸ ਨੂੰ ਜਹਾਜ਼ ਰੂਪੀ ਸਾਈਕਲ ਤੇ ਜਾਣ ਦਾ ਮੌਕਾ ਮਿਲਿਆ ਤੇ ਆਪਣੇ ਪਰਿਵਾਰ ਦੇ ਸਹਿਯੋਗ ਨਾਲ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਪੰਦਰਾਂ ਤੋਂ ਵੀਹ ਦਿਨ ਵਿੱਚ ਤੈਅ ਕਰਕੇ ਪ੍ਰਭੂ ਦੀ ਨਗਰੀ ਅਯੋਧਿਆ ਜਾ ਕੇ ਪ੍ਰਭੂ ਦੇ ਚਰਨਾਂ ਵਿੱਚ ਨਤਮਸਤਕ ਹੋਵੇਗਾ। ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਜੈਕਾਰਾ ਲਾਉਂਦੇ ਨਿਤਿਨ ਅਤੇ ਉਸ ਦੀ ਪਤਨੀ ਸ਼ਿਲਪਾ ਨੇ ਕਿਹਾ ਕਿ ਸਫ਼ਰ ਜ਼ਰੂਰ ਲੰਬਾ ਹੈ, ਪਰ ਪ੍ਰਭੂ ਸ਼੍ਰੀ ਰਾਮਚੰਦਰ ਜੀ ਖੁਦ ਸਫ਼ਰ ਨੂੰ ਖਤਮ ਕਰਨਗੇ। ਉਹਨਾਂ ਕਿਹਾ ਕਿ ਛੇ ਮਹੀਨੇ ਪਹਿਲਾਂ ਉਹਨਾਂ ਦੇ ਮਨ ਵਿੱਚ ਸੋਚ ਆਈ ਸੀ ਕਿ ਜਦ ਵੀ ਅਯੋਧਿਆ ਮੰਦਰ ਬਣੇਗਾ ਤਾਂ ਉਹ ਸਾਈਕਲ ਤੇ ਹੀ ਦਰਸ਼ਨਾਂ ਲਈ ਜਾਣਗੇ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਨਿਤਿਨ ਭਾਟੀਆ ਜੀ। ਦੇਖੋ ਜੀ, ਬਟਾਲੇ ਤੋਂ ਅਯੋਧਿਆ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਹੈ ਕੁਛ। ਗੂਗਲ 'ਤੇ ਸਰਚ ਮਾਰਿਆ, ਇੰਨਾ ਸੀ। ਅਤੇ ਇਹ ਕਿ ਮੇਰਾ ਬੇਟਾ ਨਹੀਂ ਠੀਕ ਰਹਿੰਦਾ, ਅਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਕਿ ਆਪਣਾ ਮੰਦਿਰ ਬਣ ਗਿਆ, ਮਨ 'ਚ ਜਨੂੰਨ ਹੀ ਕਿ ਜਾਣਾ ਜਾਣਾ। ਹਾਂਜੀ।
ਅੱਛਾ, ਸਾਈਕਲ ਕਿੰਨੇ ਦਿਨ ਹੋਇਆ ਪਹਿਲਾਂ ਖਰੀਦਿਆ, ਦੱਸ ਦਿਓ।
ਸਾਈਕਲ ਸਰ ਮੈਂ ਚਾਰ ਪੰਜ ਦਿਨ ਪਹਿਲਾਂ ਲਿਆ ਵਾ ਅਤੇ ਕੱਲ੍ਹ ਇਹਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ। ਹਾਂਜੀ।
ਮੁਸ਼ਕਲਾਂ ਬੜੀਆਂ, ਸਫ਼ਰ ਲੰਬਾ ਜੀ।
ਹਾਂਜੀ, ਉਹ ਤਾਂ ਹੈ ਹੀ ਹੈ, ਠੰਡ ਵੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ। ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ, ਗਿਆਰਾਂ ਬਾਰਾਂ ਵੱਜ ਗਏ ਆ ਅਤੇ ਧੁੰਦ ਤੁਹਾਨੂੰ ਪਤਾ ਹੀ ਕਿੰਨੀ ਹੈ।
ਇਹ ਮੁਸ਼ਕਲਾਂ ਕਿੱਦਾਂ ਪੂਰੀਆਂ ਕਰਾਂਗੇ, ਕਿੱਦਾਂ ਉੱਥੇ ਪ੍ਰਭੂ ਦੇ ਅਹ ਰਾਮਚੰਦਰ ਜੀ ਜਾ ਕੇ ਨਤਮਸਤਕ ਹੋਏ, ਕਿਉਂਕਿ ਰਾਹ ਦੇ ਵਿੱਚ ਔਂਕੜਾਂ ਬੜੀਆਂ ਨੇ, ਸਫ਼ਰ ਲੰਬਾ ਵਾ।
ਹਾਂਜੀ, ਉਹ ਤਾਂ ਹੈ ਹੀ ਹੈ। ਦੇਖੋ ਜੀ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਅਤੇ ਟਾਈਮ ਸਿਰ ਘਰ ਆ ਜਾਵਾਂਗੇ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਆਉਣੀ, ਇਹ ਮੇਰੇ ਮਨ ਦਾ ਵਿਸ਼ਵਾਸ ਆ। ਹਾਂਜੀ।
ਘਰ ਪੱਖੋਂ
ਕੋਈ ਦਿੱਕਤ ਨਹੀਂ, ਘਰ ਘਰਦਿਆਂ ਨੇ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ। ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ, ਅਤੇ ਬਾਕੀ ਉਹਨਾਂ ਨੇ ਕਿਹਾ ਸੀ, ਕਹਿੰਦੇ ਬੇਟਾ ਤੂੰ ਟ੍ਰੇਨ 'ਤੇ ਚੱਲ ਜਾ, ਠੰਡ ਬਹੁਤ ਆ।
ਕਹਿੰਦੇ ਬੜੇ ਮੌਸਮ।
ਅਤੇ ਜਦੋਂ ਕੱਲ੍ਹ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾ ਥੋੜ੍ਹੀ ਮੁਰੰਮਤ ਵਗੈਰਾ ਕਰਾ ਕੇ ਲਿਆਉਂਦਾ। ਕੱਲ੍ਹ ਮੈਂ ਮੁਰੰਮਤ ਵਗੈਰਾ ਕਰਾ ਕੇ ਲਿਆਂਦੀ ਅਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ, ਸ਼ਾਮੀ ਪੰਜ ਵੱਜ ਗਏ ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ, ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਵਾਂ, ਅਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ। ਉਹਨੇ ਕਿਹਾ ਜਾ ਬੇਟਾ, ਪਰ ਇਹ ਹੈ ਗਰਮ ਕੱਪੜੇ ਲੈ ਜਾਈਂ ਅਤੇ ਧਿਆਨ ਨਾਲ ਜਾਈਂ। ਫੋਨ ਕਰਦਾ ਰਿਹਾ।
ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚੱਲ ਜਿਓ, ਥੋੜ੍ਹੀ ਠੰਡ ਘਟੇਗੀ, ਅਤੇ ਕਠਿਨ ਤਾਂ ਹੈ ਸਾਈਕਲ 'ਤੇ ਜਾਣਾ, ਧੁੰਦ ਵੀ ਬੜੀ ਪੈਂਦੀ ਹੈ, ਅਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ 'ਤੇ ਹੀ ਜਾਣਾ। ਮੈਂ ਕਿਹਾ ਸੀ ਥੋੜ੍ਹੀ ਜਾਂ ਟ੍ਰੇਨ 'ਤੇ ਚੱਲ ਜਾਓ ਜਾਂ ਬੱਸ 'ਚ ਚੱਲ ਜਾਓ, ਅਤੇ ਕਹਿੰਦੇ ਸੀ ਕਿ ਨਹੀਂ, ਮੈਂ ਸਾਈਕਲ 'ਤੇ ਜਾਣਾ। ਇਹਨਾਂ ਦੀ ਇੱਛਾ ਸੀ। ਫਿਰ ਸਾਨੂੰ ਇੰਨਾ 'ਚ ਖੁਸ਼ੀ ਇੰਨੀ ਇੰਨੇ 'ਚ ਹੀ ਖੁਸ਼ੀ ਹੈ ਕਿ ਇਹ ਮਨ 'ਚ ਕਹਿੰਦੇ ਨੇ ਕਿ ਸਾਈਕਲ 'ਤੇ ਜਾਣਾ, ਅਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ, ਕਿ ਯਾਤਰਾ ਇਹਨਾਂ ਦੀ ਸਫਲ ਰਹੇ।